ਮੈਂ ਕੁਲਵੰਤ ਨਾਲ ਖੜਾ ਜੀ ਬਾਦਸ਼ਾਹਪੁਰ, ਇਹਦਾ ਸ਼ੁਤਰਾਣਾ ਤੇ ਬਾਦਸ਼ਾਹਪੁਰ ਦੋਨੇ ਹੀ।
ਮੈਂ ਸਪੀਕਰ ਨਾਲ ਗੱਲ ਕਰੂੰਗਾ ਜੀ।
ਆ ਕੁਲਵੰਤ ਨਾਲ ਗੱਲ ਕਰੋ, ਆ ਕਰੋ। ਹਸਪਤਾਲ ਬਣਾਉਣ ਦੇ ਜੀ, ਹੋਰ ਤਾਂ ਹਸਪਤਾਲ ਬਣਾਉਣ ਦੇ। ਆ ਲਓ, ਕਰੋ ਗੱਲ।
ਸਰ, ਸਤਿ ਸ਼੍ਰੀ ਅਕਾਲ।
ਲਾਊਡ ਸਪੀਕਰ ਤੇ ਕਰ ਲਓ।
ਸਰ, ਮੈਂ ਸਰ ਸਪੀਕਰ ਤੇ ਲਾਇਆ ਫੋਨ। ਪਹਿਲਾਂ ਸਤਿ ਸ਼੍ਰੀ ਅਕਾਲ ਸਰ। ਸਰ, ਮੇਰੇ ਸ਼ੁਤਰਾਣੇ ਦੀ ਬਿਲਡਿੰਗ ਵੀ ਅਨਸੇਫ ਤੇ ਮੇਰੇ ਬਾਦਸ਼ਾਹਪੁਰ ਦੀ ਵੀ ਬਿਲਡਿੰਗ ਅਨਸੇਫ। ਮੰਤਰੀ ਸਾਹਿਬ ਆਏ ਸੀਗੇ ਔਰ ਪੈਸਾ ਇੱਥੇ ਅਨਾਉਂਸ ਕਰਕੇ ਗਏ ਸੀਗੇ। ਅੱਜ ਜਦੋਂ ਮੈਂ ਕਿਹਾ ਤਾਂ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਪੈਸਾ ਸੀਗਾ ਉਹ ਸੰਗਰੂਰ ਲੈ ਗਏ। ਮੈਨੂੰ ਸਰ, ਮੇਰੇ ਨਾਲ ਇੰਨਾ
ਨਹੀਂ, ਉਹ ਪੈਸਾ ਨਹੀਂ ਲੈ ਗਏ, ਉਹ ਤਾਂ ਲੱਗ ਗਿਆ। ਚੀਮਾ ਜੀ, ਥੋੜਾ ਜਿਹਾ ਇਹਨਾਂ ਨੂੰ ਵੀ ਦਿਓ ਜੀ, ਹੁਣ ਇਹਨਾਂ ਦਾ ਕਰਾ ਦਿਓ। ਹਾਂ, ਕਰਾ ਦਿਓ, ਕਰਾ ਦਿਓ।
ਸਰ, ਉਦੋਂ ਕਹਿ ਕੇ ਗਏ ਸੀਗੇ, ਉਦੋਂ ਹੀ ਕਹਿ
ਹੁਣ ਅਗਲੇ ਵਿੱਚ ਇਹਦਾ ਕਰਾਉਣਾ ਜੀ ਆਪਾਂ, ਠੀਕ ਹੈ ਜੀ? ਸਪੈਸ਼ਲ ਅਸਿਸਟੈਂਸ ਕਰਾ ਦਿਓ।
ਜੇ ਨਾ ਹੀ ਹੁੰਦਾ ਫਿਰ ਇਹਨਾਂ ਦੁੱਖ ਨਹੀਂ ਸੀ, ਜਿਹੜਾ ਆ ਕੇ ਲੈ ਗਏ ਉਹਦਾ ਜ਼ਿਆਦਾ।
ਠੀਕ ਹੈ ਚੀਮਾ ਜੀ, ਓਕੇ, ਓਕੇ।
ਮੈਂ ਤਾਂ ਹੁਣ ਤੁਹਾਨੂੰ ਨਹੀਂ ਛੱਡਦਾ ਜੀ। ਮੈਂ ਸਾਰਾ ਮੀਡੀਆ ਸ਼ੁਤਰਾਣੇ ਵਾਲਾ ਲੈ ਕੇ ਪਹੁੰਚ
ਸਭ ਤੋਂ ਸੀਨੀਅਰ ਡਾਕਟਰ ਨੇ, ਸਭ ਤੋਂ ਵਧੀਆ।
ਡਾਕਟਰ ਸਾਹਿਬ ਤੇ ਡਾਕਟਰ ਮਾਨ।